ਜੀ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਆਪਣੇ ਬਾਰੇ ਦੱਸ ਦਈਏ ਵੀ ਸਾਡਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲੇ ਆ। ਅਤੇ ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ, ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਦੇਖਦੀਆਂ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਅਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਉਹ ਲੇਡੀਜ਼ ਸ਼ਰਟ ਦਾ ਹੀ ਹੈ, ਕਿਉਂਕਿ ਜ਼ਿਆਦਾ ਭੈਣਾਂ ਲੇਡੀਜ਼ ਕੱਪੜੇ ਕੱਟਣ ਦਾ ਜ਼ਿਆਦਾ ਚਾਹਵਾਨ ਹੁੰਦੀਆਂ ਹਨਾ। ਤਾਂ ਅੱਜ ਮੈਂ ਤੁਹਾਨੂੰ ਇੱਕ ਵਾਰੀ ਨਾਪ ਤੋਂ ਜਾਣੂ ਕਰਾ ਦਿਆਂ। ਲੰਬਾਈ 44 ਆ, ਬਾਂਹ ਹੈਗੀ 18.5, ਮੂਹਰੀ 10.5 ਆ, ਤੀਰਾ ਹੈਗਾ 12 ਅਤੇ ਛਾਤੀ ਉੱਪਰੋਂ ਹੈਗੀ 20, ਕਮਰ 17, ਹਿੱਪ ਹੈਗੀ 20.5, ਥੋੜ੍ਹਾ ਜਿਹਾ ਨਾਪ ਸਹੀ ਕਰਾਇਆ ਹੋਇਆ ਇਹਨਾਂ ਨੇ। ਅਤੇ ਜਿਹੜੀਆਂ ਪਲੋਈਆਂ ਉਹ 10.75 'ਤੇ ਆ ਤਿਆਰ ਹੈ ਨਾ। ਚਾਕ 22 ਆ, ਅਗਲਾ ਗਲਾ ਹੈਗਾ 6.5, ਬੈਕ ਗਲਾ 6.75 ਆ, ਕੂਹਣੀ 14, ਕੂਹਣੀ ਲਾਜ਼ਮੀ ਮਿਣਿਆ ਕਰੋ, ਠੀਕ ਹੈ ਜੀ। ਅਤੇ ਇਸੇ ਤਰ੍ਹਾਂ ਹੀ ਸਲਵਾਰ ਆਪਾਂ ਇਹਨੇ ਕੱਟਣੀ ਨਹੀਂ, ਸਾਈਡ ਸਿਲਾਈ 15 ਇੰਚ ਆ। ਤਾਂ ਵੀਡੀਓ ਦੇ ਐਂਡ ਤੱਕ ਬਣੇ ਰਹੋ। ਜੇ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਪੁੱਛ ਲਿਆ ਕਰੋ। ਭਾਰੀ ਛਾਤੀ ਵਾਲਿਆਂ ਦੇ ਤੁਸੀਂ 7 ਇੰਚ ਮੋਢਾ ਨੀਚੇ ਨੂੰ ਨਾ ਪਾਇਆ ਕਰੋ, ਮੋਢਾ ਜ਼ਿਆਦਾ ਵੱਡਾ ਹੋ ਜਾਂਦਾ ਹੈ ਨਾ। ਮੈਂ ਹਰ ਇੱਕ ਵੀਡੀਓ 'ਚ ਦੱਸਦਾ। ਅਤੇ ਕਾਫੀ ਭੈਣਾਂ ਬਿਲਕੁਲ ਨਵੇਂ ਨਵੇਂ ਸਿੱਖਦੀਆਂ, ਉਹ ਮੋਢੇ ਨੂੰ ਬਾਂਹ ਵਾਲੇ ਉੱਪਰ ਰੱਖ ਲੈਂਦੀਆਂ। ਬਾਂਹ ਵਾਲਾ ਮੋਢਾ ਹਮੇਸ਼ਾ ਨੀਚੇ ਰੱਖਣਾ ਹੁੰਦਾ, ਕੁੜਤੀ ਵਾਲਾ ਮੋਢਾ ਉੱਪਰ ਰੱਖ ਕੇ ਬਾਂਹ ਵਾਲੇ ਮੋਢੇ ਢਿੱਲਾ ਛੱਡ ਕੇ ਮਾੜਾ ਚੜਾਉਣਾ ਹੁੰਦਾ ਅੰਗੂਠੇ ਦੇ ਨਾਲ ਹੀ, ਫਿਰ ਸਫਾਈ ਆਉਂਦੀ ਆ। ਤੁਸੀਂ ਉਲਟ ਕਰਦੇ ਹੋ, ਬਾਂਹ ਵਾਲਾ ਮੋਢਾ ਉੱਪਰ ਰੱਖ ਲੈਂਦੇ ਹੋ, ਸਫਾਈ ਆਉਣ ਦੀ ਬਜਾਏ ਬਲ ਪੈਣ ਲੱਗ ਜਾਂਦੇ ਹੈ ਨਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਬਾਕੀ ਜਦੋਂ ਮੇਰਾ ਟਾਈਮ ਲੱਗੂਗਾ ਵਿੱਚ ਦੀ ਮੈਂ ਇੱਕ ਅੱਧੀ ਵੀਡੀਓ ਪਾ ਦੂੰਗਾ, ਫਿਰ ਤੁਹਾਨੂੰ ਸੌਖਾ ਵੀ ਹੋ ਜਾਊਗਾ ਹੈ ਨਾ। ਤਾਂ ਆਜੋ ਆਪਾਂ ਇਹਨਾਂ ਦਾ ਜਿਹੜਾ ਘੇਰ ਹੈਗਾ ਉਹ 20.5 ਆ, ਪਾਈਪਿੰਗ ਆਪਾਂ ਕੱਢਣੀ ਨਹੀਂ, ਤਾਂ ਆਪਾਂ 23.5 'ਤੇ ਨਿਸ਼ਾਨ ਲਾਵਾਂਗੇ। ਜੇ ਪਾਈਪਿੰਗ ਕੱਢਣੀ ਫਿਰ 24.5 ਬਣਦਾ ਸੀ ਨਾ। ਆਹ ਲਓ 23.5, ਕੰਨੀ ਛੱਡ ਕੇ ਪਹਿਲਾਂ ਹਲਕੀ ਜਿਹੀ ਪ੍ਰੈਸ ਗਰਮ ਕਰ ਲਾਂਗੇ ਤਾਂ ਕਿ ਜਿੰਨਾ ਕੱਪੜਾ ਸੁੰਗੜਨਾ ਹੁੰਦਾ ਸੁੰਗੜ ਜੂਗਾ। ਕੱਲ੍ਹ ਵੀ ਮੇਰੀ ਇੱਕ ਭੈਣ ਨਾਲ ਗੱਲ ਹੋਈ ਸੀ, ਉਹ ਕਹਿੰਦੇ ਵੀ ਪਹਿਲਾਂ ਸਾਡਾ ਨਾਪ ਸਹੀ ਹੁੰਦਾ, ਸੂਟ ਪਾਉਣ ਤੋਂ ਬਾਅਦ ਜਦੋਂ ਪ੍ਰੈਸ ਮਾਰਨੇ ਫਿਰ ਖੁੱਲ੍ਹ ਜਾਂਦਾ। ਇਹੀ ਕਾਰਨ ਹੁੰਦਾ ਵੀ ਪਹਿਲਾਂ ਆਪਾਂ ਪ੍ਰੈਸ ਸੂਟ 'ਤੇ ਦਿਖਾਉਂਦੇ ਨਹੀਂ, ਬਾਅਦ ਦੇ ਵਿੱਚ ਉਹ ਮਾੜਾ ਮੋਟਾ ਜਿਹੜਾ ਕੱਪੜਾ ਗੈਪ ਹੁੰਦਾ ਉਹਨੇ ਖੁੱਲ੍ਹ ਜਾਣਾ। ਪਹਿਲਾਂ ਪ੍ਰੈਸ ਮਾਰਿਆ ਕਰੋ ਬਣਾਉਂਦੇ ਬਣਾਉਂਦੇ, ਕੱਟਦੇ ਕੱਟਦੇ, ਤਾਂ ਕਿ ਜਿਵੇਂ ਆਹ ਮਾੜੇ ਮੋਟੇ ਵਾਲ ਆ ਇਹ ਨਿਕਲ ਜਾਣ ਪਹਿਲਾਂ ਹੀ। ਇਹ ਥੋੜ੍ਹੇ ਥੋੜ੍ਹੇ ਵਾਲਾਂ ਦੇ ਨਾਲ ਅੱਧਾ ਇੰਚ ਬਣ ਜਾਂਦਾ, ਫਿਰ ਲੂਜ਼ ਹੋ ਜਾਂਦਾ ਸੂਟ, ਉਹੀ ਤੁਹਾਡਾ ਜਿਹੜਾ ਵਧੀਆ ਸ਼ੌਂਕ ਨਾਲ ਬਣਿਆ ਹੁੰਦਾ। ਤਾਂ ਕਰਕੇ ਪਹਿਲਾਂ ਕੱਟਣ ਵੇਲੇ ਅਤੇ ਸਿਉਣ ਕਰਨ ਵੇਲੇ ਜਦੋਂ ਅੱਧਾ ਸੂਟ ਬਣ ਜਾਂਦਾ ਪਲੋਈਆਂ ਪਾ ਕੇ ਫਿਰ ਪ੍ਰੈਸ ਮਾਰਿਆ ਕਰੋ, ਤਾਂ ਕਿ ਦਿੱਕਤ ਨਾ ਆਵੇ ਬਾਅਦ ਦੇ ਵਿੱਚ ਹੈ ਨਾ। ਤੁਹਾਨੂੰ 20.5 ਤੇ 3 23.5 ਆ ਹੋ ਗਿਆ ਆਪਣਾ 23.5, ਇੱਥੋਂ ਵੀ 23.5, ਇੱਥੋਂ ਵੀ 23.5, ਠੀਕ ਆ। ਦੋ ਤਿੰਨ ਥਾਵਾਂ ਦੇ ਨਿਸ਼ਾਨ ਲਾ ਲਏ ਜਿਵੇਂ ਆਪਾਂ। ਹੁਣ ਆਪਾਂ ਇਸ ਨਿਸ਼ਾਨ ਤੋਂ ਫੜ ਕੇ ਇਸ ਤਰ੍ਹਾਂ ਚੱਕ ਰਹੇ।
ਜਿਹੜੀ ਲੰਬਾਈ ਹੈਗੀ ਇਹਨਾਂ ਦੀ ਉਹ ਹੈਗੀ 44 ਇੰਚ, 44, 45, 46, 47, 3 ਇੰਚ ਵੱਧ ਰੱਖਾਂਗੇ ਆਪਾਂ ਇਹ ਠੀਕ। ਮੋਢੇ ਦਾ ਤੇ ਤੀਰੇ ਦਾ ਭੈਣਾਂ ਨੂੰ ਜ਼ਿਆਦਾ ਦਿੱਕਤ ਆਉਂਦੀ, ਉਹ ਇੰਨੀਆਂ ਹਿੱਸਾ ਨਾ ਧਿਆਨ ਨਾਲ ਵੇਖ ਲਿਆ ਕਰੋ। ਜਿਨ੍ਹਾਂ ਦਾ ਗਲਾ ਬੈਕ ਵਾਲਾ 7-8 ਇੰਚ ਹੋ ਜਾਂਦਾ, ਲਗਭਗ 8 ਇੰਚ, ਉਹ ਤੀਰਾ ਵਾਲਾ ਵੱਧ ਨਾ ਪਾਇਆ ਕਰੋ। ਜਿਵੇਂ ਹੁਣ ਇਸ ਭੈਣ ਦਾ ਤੀਰਾ 12 ਤਾਂ ਆਪਾਂ ਹਲਕਾ ਜਿਹਾ ਵਧਾ ਦਾਂਗੇ ਇਹਨੂੰ, 12.25 ਪਾ ਲਾਂਗੇ, ਯਾਨੀ ਕਿ 13 ਤੋਂ ਘੱਟ ਪਾਵਾਂਗੇ ਤੇ 12 ਤੋਂ ਵੱਧ ਪਾਵਾਂਗੇ, ਹਲਕਾ ਜਿਹਾ, ਠੀਕ ਆ। ਇਸੇ ਤਰ੍ਹਾਂ ਨੀਚੇ ਨੂੰ ਹੈ। ਕੱਲ੍ਹ ਵੀ ਇੱਕ ਭੈਣ ਦਾ ਕਮੈਂਟ ਆਇਆ ਸੀਗਾ, ਫੋਨ ਵੀ ਆਇਆ ਸੀ ਵੀ ਉਹਨਾਂ ਨੇ ਕੀ ਕੀਤਾ, ਛਾਤੀ ਮੰਨ ਕੇ ਚਲੋ ਇੱਥੋਂ 25 ਆ ਤੇ ਉਹਨਾਂ ਨੇ 6 ਪਾ ਲਿਆ, ਫਿਰ ਮੋਢਾ ਹੋਰ ਜ਼ਿਆਦਾ ਵੱਡਾ। ਤੁਸੀਂ ਥੋੜ੍ਹਾ ਜਿਹਾ ਆਪਦੇ ਦਿਮਾਗ ਨਾਲ ਘੱਟ ਕਰ ਲਿਆ ਕਰੋ, 6 ਦੀ ਬਜਾਏ 5.5 5.75 ਕਰ ਲਿਆ ਕਰੋ, ਕਿਉਂਕਿ ਆਹ ਜਦੋਂ ਗੋਲਾਈ ਬਣ ਜਾਂਦੇ ਨਾ, ਇਹ ਮੋਢੇ ਨੂੰ ਬਹੁਤ ਜ਼ਿਆਦਾ ਵੱਡਾ ਕਰ ਦਿੰਦੀ ਹੈ। ਹੁਣ ਇਸ ਭੈਣ ਦੇ ਵੀ ਆਪਾਂ 6 ਇੰਚ ਮੋਢੇ ਪਾਵਾਂਗੇ, ਜ਼ਿਆਦਾ ਵੱਡਾ ਨਹੀਂ ਪਾਉਂਦੇ, ਕਿਉਂਕਿ ਛਾਤੀ ਉੱਪਰੋਂ 20 ਇੰਚ, 10 ਦੂਣਾ 20, ਠੀਕ। ਕਈ ਭੈਣਾਂ ਪੁੱਛਦੀਆਂ ਵੀ ਕਿੰਨਾ ਹੁੰਦਾ ਤੁਹਾਡੇ, 1 ਇੰਚ, 1 ਇੰਚ ਤੋਂ ਗੋਲਾਈ ਪਾ ਦਿਆ ਕਰੋ, ਸਹੀ ਆ ਜਾਊਗੀ। ਤੇ ਸਾਈਡ ਸਿਲਾਈ 15 ਇੰਚ ਆ, ਠੀਕ ਆ। 15.5 ਤੇ ਆਪਾਂ ਨਿਸ਼ਾਨ ਲਾਏ ਆ। ਨੀਚੇ ਆਪਾਂ ਛੱਡਾਂਗੇ 2.5 ਇੰਚ ਤਰਪਾਈ ਦਾ। ਸਾਰੇ ਨਿਸ਼ਾਨ ਚੱਕੇ ਗਏ। ਆਹ ਮੈਂ ਤੁਹਾਨੂੰ ਇੱਕ ਵਾਰੀ ਫਿਰ ਸੌਖਾ ਕਰ ਦਿਆਂ, ਜੇ ਨਹੀਂ ਸਮਝ ਆਉਂਦੇ ਹੁੰਦੇ ਨਾ ਵੀ ਕਿਵੇਂ ਇੱਥੋਂ ਫੜ ਕੇ ਫੀਤਾ ਐਂ ਜਿਵੇਂ ਝੋਲੀ ਮੈਂਦੇ ਹੁੰਦੇ ਪਜਾਮੇ ਦੇ, ਐਂ ਕਰਕੇ ਘੁਮਾ ਕੇ ਦੇਖ ਲਿਆ ਕਰੋ, ਠੀਕ ਆ। ਤੇ ਜੇ ਆਪਾਂ ਹੁਣ ਇਹ ਨੀਚੇ ਲਾਇਆ ਹੁੰਦਾ 7 ਦੇ, ਤਾਂ ਐਂ ਮੋਢਾ ਜਾਣਾ ਸੀ 7 ਦਾ 21 ਬਣ ਜਾਣਾ ਸੀਗਾ। ਆ ਜਿੰਨੀ ਗੋਲਾਈ ਵੱਡੀ ਹੋਊਗੀ ਓਨਾ ਤੁਹਾਡਾ ਮੋਢਾ ਵੱਡਾ ਹੋਊਗਾ। ਤੀਰਾ ਛੋਟਾ ਹੋਣ ਕਰਕੇ ਤੇ ਇੱਥੋਂ ਚੌੜਾਈ ਜ਼ਿਆਦਾ ਹੋ ਜਾਂਦੀ ਹੈ, ਫਿਰ ਮੋਢਾ ਵੱਡਾ ਹੋ ਜਾਂਦਾ ਤੇ ਰਹਿੰਦਾ ਖੁੰਦਾ ਤੁਸੀਂ ਐਸ ਮੋਢੇ ਨੂੰ ਥੱਲੇ ਰੱਖ ਲੈਣੇ, ਬਾਂਹ ਵਾਲੇ ਨੂੰ ਉੱਪਰ ਰੱਖ ਲੈਣੇ, ਫਿਰ ਉਹ ਜਮੀ ਸਫਾਈ ਨਹੀਂ ਆਉਂਦੀ, ਸੂਟ ਇੱਕ ਹਿਸਾਬ ਦਾ ਖਰਾਬ ਹੀ ਹੋ ਜਾਂਦਾ। ਬਾਂਹ ਵਾਲਾ ਮੋਢਾ ਹਮੇਸ਼ਾ ਥੱਲੇ ਰੱਖਿਆ ਕਰੋ, ਕੁੜਤੀ ਵਾਲਾ ਉੱਪਰ ਰੱਖਿਆ ਕਰੋ। ਜਿਹੜੀਆਂ ਭੈਣਾਂ ਨਵਾਂ ਨਵਾਂ ਕੰਮ ਸਿੱਖਣਾ ਸ਼ੁਰੂ ਕੀਤਾ ਜਿਨ੍ਹਾਂ ਨੇ ਜ਼ੀਰੋ ਲੈਵਲ ਤੋਂ, ਕੋਸ਼ਿਸ਼ ਕਰਿਆ ਕਰੋ ਕਿਸੇ ਭੈਣ ਦਾ ਜਿਹੜੇ ਕੋਈ ਕੰਮ ਕਰਦੀ ਆ ਉਹਦਾ ਸਹਾਰਾ ਲੈ ਲਿਆ ਕਰੋ, ਕਿਉਂਕਿ ਗੁਰੂ ਧਾਰਨਾ ਜ਼ਰੂਰੀ ਆ, ਹੈ ਨਾ। ਥੋੜ੍ਹਾ ਬਹੁਤਾ 2-4 ਮਹੀਨੇ ਲਾ ਕੇ ਫਿਰ ਪਤਾ ਲੱਗ ਜਾਂਦਾ ਜਿਹੜੀ ਚੀਜ਼ਾਂ ਦਾ ਨਹੀਂ ਪਤਾ ਲੱਗਦਾ। ਇਕੱਲੇ ਸੂਟ ਆਪਾਂ ਖਰਾਬ ਵੀ ਨਹੀਂ ਕਰ ਸਕਦੇ ਨਾ ਵਾਰੀ ਵਾਰੀ।
ਜਿੰਨੀ ਗੋਲਾਈ ਜਦੋਂ ਵਧ ਜਾਂਦੀ ਹੈ ਨਾ, ਇਹਦੇ ਨਾਲ ਹੀ ਮੋਢਾ ਵੱਡਾ ਹੋ ਜਾਂਦਾ। ਜਿਹੜੀਆਂ ਭੈਣਾਂ ਦੇ ਗਲੇ ਪਿੱਛੇ ਨੂੰ ਜਾਂਦੇ ਆ, ਉਹ ਬੈਕ ਤੋਂ ਵੱਧ ਰੱਖ ਲਿਆ ਕਰੋ, ਲਗਭਗ 0.75 ਇੰਚ। ਟੱਕ ਦੇਵਾਂਗੇ ਆਪਾਂ ਫਿਟਿੰਗ ਦਾ ਇੱਥੇ। ਆਹ ਪਲੋਈਆਂ ਥੋੜ੍ਹੀਆਂ ਮੋਟੀਆਂ ਰੱਖਿਆ ਕਰੋ ਜਿਨ੍ਹਾਂ ਦੇ ਇੱਥੇ ਜ਼ਿਆਦਾ ਵਲ ਪੈਂਦੇ ਆ ਸਾਈਡ ਵਾਲੀਆਂ। ਜਿਹੜੀਆਂ ਭੈਣਾਂ ਚੈਨਲ 'ਤੇ ਬਿਲਕੁਲ ਨਵੀਆਂ ਜਾਂ ਕੋਈ ਭਰਾ ਚੈਨਲ 'ਤੇ ਨਵਾਂ ਹੈ ਨਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ 'ਤੇ ਸੈੱਟ ਕਰ ਲਓ, ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਟਾਈਮ ਸਿਰ ਆ ਜਾਇਆ ਕਰੇ। ਆਪਣੇ ਦੋ ਚੈਨਲ ਆ, ਜੇ ਦੂਸਰੇ ਚੈਨਲ ਦੀ ਵੀਡੀਓ ਦੇਖਣਾ ਚਾਹੁੰਦੇ ਹੋ ਫਿਰ WhatsApp 'ਤੇ ਕੁਛ ਹੈਲੋ ਹਾਈ ਲਿਖ ਕੇ ਭੇਜ ਦਿਆ ਕਰੋ, ਤੁਹਾਡਾ ਜਿਹੜਾ ਨੰਬਰ ਆ ਉਹ ਗਰੁੱਪ ਦੇ ਵਿੱਚ ਐਡ ਹੋ ਜਾਊਗਾ। ਫਿਰ ਤੁਹਾਡੇ ਕੋਲੇ ਦੋਨੇ ਚੈਨਲਾਂ ਦੀ ਵੀਡੀਓ ਆਉਣ ਲੱਗ ਜਾਣੀ, ਭਾਵੇਂ ਆਪਾਂ ਸਿਲਾਈ ਦੀ ਵੀਡੀਓ ਪਾਵਾਂਗੇ ਭਾਵੇਂ ਕਟਾਈ ਦੀ। ਬਾਕੀ ਦਿਨੇ ਕਿਸੇ ਵੀ ਭੈਣ ਨੇ ਫੋਨ ਨਹੀਂ ਕਰਨਾ, WhatsApp ਦੇ ਉੱਪਰ ਮੈਸੇਜ ਛੱਡ ਦਿਆ ਕਰੋ, ਜਦੋਂ ਵੀ ਮੇਰਾ ਟਾਈਮ ਲੱਗਦਾ ਮੈਂ ਸੀਨ ਕਰਕੇ ਫਿਰ ਉਹਦਾ ਉਸ ਹਿਸਾਬ ਨਾਲ ਜਵਾਬ ਦੇ ਦਿੰਦਾ, ਕਿਉਂਕਿ ਕਈ ਵਾਰੀ ਕਈ ਚੀਜ਼ਾਂ ਦੀ ਸਮਝ ਨਹੀਂ ਲੱਗਦੀ ਹੈ ਨਾ, ਕਈ ਚੀਜ਼ਾਂ ਤੁਹਾਨੂੰ ਮੇਰੀ ਨਹੀਂ ਲੱਗਦੀ, ਕਈ ਵਾਰੀ ਮੈਨੂੰ ਤੁਹਾਡੀ ਵੀ ਨਹੀਂ ਸਮਝ ਲੱਗਦੀ ਵੀ ਕੀ ਕਹਿੰਦੇ ਹੋ ਹੈ ਨਾ। ਬਸ ਪ੍ਰੈਸ ਦਾ ਧਿਆਨ ਜ਼ਿਆਦਾ ਰੱਖਿਆ ਕਰੋ ਵੀ ਪ੍ਰੈਸ ਕੱਪੜੇ 'ਤੇ ਮਾਰ ਕੇ ਜਿਹੜੇ ਛੋਟੇ ਮੋਟੇ ਵਲ ਹੁੰਦੇ ਕੱਢਣੇ ਹੁੰਦੇ ਆਪਾਂ। ਪਲੋਈਆਂ ਪਾਉਣ ਤੋਂ ਬਾਅਦ ਸਾਰੀਆਂ ਸਾਈਡਾਂ ਵਾਲੀਆਂ ਵੀ ਲੰਮੀਆਂ ਵੀ, ਫਿਰ ਪ੍ਰੈਸ ਮਾਰਿਆ ਕਰੋ ਚੰਗੀ ਤਰ੍ਹਾਂ, ਫਿਰ ਫਿਟਿੰਗ ਦਾ ਨਿਸ਼ਾਨ ਲਾਇਆ ਕਰੋ। ਕਈ ਭੈਣਾਂ ਕਹਿੰਦੀਆਂ ਤੁਸੀਂ ਪਹਿਲਾਂ ਫਿਟਿੰਗ ਦੇ ਨਿਸ਼ਾਨ ਨਹੀਂ ਲਾਉਂਦੇ ਹੈ ਨਾ, ਪਹਿਲਾਂ ਨਹੀਂ ਲਾਉਣੇ, ਬਾਅਦ ਦੇ ਵਿੱਚ ਲਾਉਣੇ ਪਲੋਈਆਂ ਪਾਉਣ ਤੋਂ ਬਾਅਦ, ਤਾਂ ਕਿ ਸੂਤ ਭਰ ਦਾ ਵੀ ਫਰਕ ਨਾ ਰਹੇ। ਕਿਹੜੀ ਕੱਪੜਾ ਪਲੋਈ 'ਚ ਵੱਧ ਘੱਟ ਆ ਜਾਂਦਾ, ਫਿਰ ਖੁੱਲ੍ਹਾ ਪੀਲਾ ਹੋ ਜਾਂਦਾ। ਪਲੋਈਆਂ ਪਾ ਕੇ ਉਸ ਤੋਂ ਬਾਅਦ ਨਿਸ਼ਾਨ ਲਾਇਆ ਕਰੋ। ਆਹ ਦੇਖੋ ਜਿਵੇਂ ਹੁਣ ਸਾਰੇ ਵਲ ਨਿਕਲ ਗਏ ਨਾ, ਹੁਣ ਆਪਾਂ ਇਹਦੇ ਉੱਪਰ ਫਰੰਟ ਪੱਲਾ ਧਰਾਂਗੇ। ਬਾਕੀ ਜਦੋਂ ਤੁਹਾਨੂੰ ਇੱਕ ਅੱਧੀ ਕੁੜਤੀ ਬਣਾ ਕੇ ਦਿਖਾਤੀ ਫਿਰ ਤੁਹਾਨੂੰ ਬਹੁਤ ਸੌਖਾ ਲੱਗੂਗਾ ਹੈ ਨਾ, ਕਿਉਂਕਿ ਥੋੜ੍ਹਾ ਮੋਟਾ ਹੀ ਫਰਕ ਹੁੰਦਾ। ਜਿਵੇਂ ਹੁਣ ਮੈਂ ਤੁਹਾਨੂੰ ਦੱਸਿਆ, ਕਈ ਭੈਣਾਂ ਨੂੰ ਨਹੀਂ ਪਤਾ ਸੀਗਾ ਵੀ ਮੋਢਾ ਉੱਪਰ ਬਾਂਹ ਵਾਲਾ ਰੱਖਣਾ ਜਾਂ ਕਿਹੜਾ, ਕਿਉਂਕਿ ਦੱਸੇ ਪੁੱਛੇ ਬਿਨਾਂ ਨਹੀਂ ਪਤਾ। ਇਹ ਤਾਂ ਜਦੋਂ ਮੈਨੂੰ ਕਮੈਂਟ ਕੀਤਾ ਕਿਸੇ ਭੈਣ ਨੇ ਫਿਰ ਮੈਨੂੰ ਪਤਾ ਲੱਗਿਆ ਵੀ ਇਹ ਤਾਂ ਉਲਟ ਕਰ ਰਹੀ ਹੈਗੀ ਹੈ ਨਾ।
ਆ ਵੀ ਤੁਹਾਨੂੰ ਮੈਂ ਅੱਜ ਮਿਣ ਕੇ ਦਿਖਾਉਂਦਾ, ਕਈ ਭੈਣਾਂ ਦੇ ਕਮੈਂਟ ਇਹਦੇ ਵੀ ਆਉਂਦੇ ਹੁੰਦੇ ਆ, ਕਿਉਂ ਹੱਥ ਤੇ ਗਿਆ ਜਦੋਂ ਆਪਾਂ ਕੰਮ ਕਰਦੇ ਫਿਰ ਅਸੀਂ ਮਿਣਦੇ ਨਹੀਂ। ਕਿੰਨਾ? ਲਗਭਗ 1.5.1। ਜੇ ਕੋਈ ਜ਼ਿਆਦਾ ਲੇਡੀਜ਼ ਭਾਰੀ ਹੈ ਤਾਂ ਮਾੜਾ ਮੋਟਾ ਵੱਧ ਰੱਖ ਲਿਆ ਕਰੋ, ਜ਼ਿਆਦਾ ਨਹੀਂ। ਜ਼ਿਆਦਾ ਰੱਖਾਂਗੇ ਫਿਰ ਬੈਕ 'ਤੇ ਬੁਲਬੁਲੇ ਹੀ ਬਣਨਗੇ। ਅਤੇ ਜਿਨ੍ਹਾਂ ਦਾ ਕੁੜਤੀ ਬੈਕ ਨੂੰ ਜਾਂਦੀ ਉਹਨਾਂ ਦੀ ਚੱਕਣਾ ਤੁਸੀਂ, ਆਮ ਦੇ ਨਹੀਂ ਲੋੜ ਹੈ ਨਾ। ਜਿਹਨਾਂ ਤੁਹਾਨੂੰ ਪਤਾ ਲੱਗ ਹੀ ਜਾਂਦਾ ਵੀ ਇਹਨਾਂ ਦੀ ਸ਼ਿਕਾਇਤ ਆਉਂਦੀ ਹੈ ਵੀ ਪਿੱਛੇ ਨੂੰ ਕੁੜਤੀ ਜਾਂਦੀ ਹੈ, ਉਹਨਾਂ ਦੀ ਚੱਕਣਾ, ਨਹੀਂ ਲੋੜ। ਹਲਕਾ ਜਿਹਾ ਚੱਕਾਂਗੇ ਇੱਥੋਂ, ਜ਼ਿਆਦਾ। ਲਓ, ਠੀਕ, 1.5 ਸੂਤ ਟੱਕਾਂ ਤੇ ਟੱਕ। ਕੋਸ਼ਿਸ਼ ਕਰਿਆ ਕਰੋ, ਕਈ ਭੈਣਾਂ ਨਾ ਪਲੇਟਾਂ ਪਾਉਂਦੀਆਂ ਨੇ, ਪਲੇਟਾਂ ਤੋਂ ਬਿਨਾਂ ਫਿਟਿੰਗ ਨਹੀਂ ਬਣਦੀ, ਫਿਰ ਇੱਥੇ ਜ਼ਿਆਦਾ ਬੁਲਬੁਲੇ ਬਣਦੇ। ਸਾਈਡ ਵਾਲੀਆਂ ਪਲੇਟਾਂ ਹੀ ਪਾਇਆ ਕਰੋ, ਲੰਮੀਆਂ ਹੀ ਪਾਇਆ ਕਰੋ ਜੇ ਤੁਸੀਂ ਚਾਹੁੰਦੇ ਹੋ ਵਧੀਆ ਫਿਟਿੰਗ ਬਣੇ, ਹੈ ਨਾ। ਤਾਂ ਹੁਣ ਆਪਾਂ ਇਹਨਾਂ ਦੀ ਕੱਟਾਂਗੇ ਬਾਂਹ। ਬਾਂਹ ਦੀ ਲੰਬਾਈ ਹੈਗੀ 18.5, ਆਪਾਂ ਲਾਵਾਂਗੇ 20.5 ਦਾ ਪੀਸ। 18.5 ਤੋਂ 20.5, ਆਪਾਂ 20.5 21 ਇੱਕ ਦੂਰਾ ਕਰ ਲਾਂਗੇ, ਬਾਅਦ ਘੱਟ ਬਾਅਦ ਚ ਕੱਟ ਦਾਂਗੇ। ਹਲਕਾ ਜਿਹਾ ਹਰ ਇੱਕ ਚੀਜ਼ ਨੂੰ ਵੱਧ ਰੱਖ ਲਿਆ ਕਰੋ। 20.5, 0.75 ਹੋ ਗਿਆ ਨਾ, 21 'ਤੇ ਜਾ ਕੇ ਆਪਾਂ ਫੋਲਡ ਕਰਾਂਗੇ। ਹੁਣ ਦੇਖਾਂਗੇ ਆਪਣਾ ਮੋਢਾ ਇਹਨਾਂ ਦਾ ਹੈਗਾ 17 ਇੰਚ, ਯਾਨੀ ਕਿ 8.5। ਜੇ ਲੋੜ ਪਈ ਫਿਰ ਜੋੜ ਪਾਵਾਂਗੇ ਹਲਕਾ ਜਿਹਾ। ਬੈਕ ਤੇ ਜੋੜ ਪਾਉਣਾ, ਜੇ ਪਾਉਣਾ ਵੀ ਨਾ ਐ ਇੱਥੇ ਨਹੀਂ ਦਿਖਾਉਣਾ, ਇਹ ਆਨਸਰ ਦੇ ਦਿਖਾਉਣਾ। ਜੇ ਕਈ ਵਾਰੀ ਕੋਈ ਆਪਣੇ ਕਢਾਈ ਕਢੂਈ ਦੀ ਮਜਬੂਰੀ ਹੋ ਜੇ ਫਿਰ। ਦੇਖੋ 8.5 ਮੋਢਾ, ਕੁਛ ਦਬਾਅ ਆਪਾਂ ਰੱਖਾਂਗੇ, ਕਈ ਵਾਰੀ ਖੁੱਲ੍ਹਾ ਪੀੜਾ ਕਰਨਾ ਪੈ ਜਾਂਦਾ ਕੱਚ ਤੋਂ। ਚੰਗੀ ਤਰ੍ਹਾਂ ਪ੍ਰੈਸ ਨਾਲ ਇਹਨੂੰ ਸੈੱਟ ਕਰ ਲਾਂਗੇ ਬਸ। ਹੁਣ ਮੈਂ ਸਾਰੇ ਨਿਸ਼ਾਨ ਤੁਹਾਨੂੰ ਚੱਕ ਕੇ ਦਿਖਾ ਦੂੰਗਾ। ਬਾਂਹ ਦੀ ਮੂਹਰੀ 10.5 ਆ, ਯਾਨੀ ਕਿ 5.25 ਆਹ ਤੁਹਾਡਾ 2 ਇੰਚ ਮਾਰਜਨ ਲੈ ਲਿਆ ਕਰੋ।
ਕੂਹਣੀ 14, 7 ਇੰਚ ਆ, ਯਾਨੀ ਕਿ ਕੂਹਣੀ ਲਾਜ਼ਮੀ ਪੈਂਦੀ ਆ, ਕੂਹਣੀ ਬਿਨਾਂ ਫਿਰ ਔਖਾ ਹੋ ਜਾਂਦਾ। ਇਹਦੋਂ ਨੀਚੇ ਨੂੰ 3, 3.25, ਠੀਕ ਆ। ਇੱਥੋਂ 2 ਇੰਚ ਛੱਡ ਕੇ ਨਾ ਸ਼ੇਪ ਦੇਣੀ ਸ਼ੁਰੂ ਕਰਿਆ ਕਰੋ ਢਲਾਣ ਮੋਢੇ ਦੀ। ਪਹਿਲਾਂ ਚਾਕ ਨਾਲ ਕੱਚਾ ਕਰ ਲਿਆ ਕਰੋ ਇਹ ਮਾਰਕ ਨੂੰ, ਠੀਕ ਆ। ਤੇ ਆਹ ਵਾਲਾ ਨਿਸ਼ਾਨ ਐਂ ਧਰ ਲਿਆ ਕਰੋ ਫੱਟੀ ਨੂੰ। ਸੇਮ ਫੱਟੀ, ਕਾਫੀ ਭੈਣਾਂ ਦੇ ਕਮੈਂਟ ਆਉਂਦੇ ਬਾਈ ਵੀ ਫਿਟਿੰਗ ਦਾ ਨਿਸ਼ਾਨ ਕਿਵੇਂ ਲਾਉਣਾ। ਸਪੋਜ਼ ਕਰੋ ਤੁਹਾਡੀ ਇੱਥੇ ਕਮਰ ਆ, ਤੁਸੀਂ ਇੱਥੋਂ ਧਰ ਲੈਣਾ ਇਹਨੂੰ ਐਵੇਂ, ਠੀਕ ਆ, ਇਸ ਤਰ੍ਹਾਂ ਇੱਧਰ ਦੀ ਲਾਉਣਾ, ਇੱਧਰ ਦੀ ਨਹੀਂ ਲਾਉਣਾ। ਕਮਰ ਦਾ ਨਿਸ਼ਾਨ ਜਦੋਂ ਕਿਸੇ ਭੈਣ ਨੇ ਲਾਉਣਾ ਪਲੋਈਆਂ ਪਾਉਣ ਤੋਂ ਬਾਅਦ ਇੱਥੋਂ ਐਂ ਧਰ ਕੇ ਬਸ ਹਲਕਾ ਸੌਖਾ ਕੰਮ ਹੈ ਬਿਲਕੁਲ, ਇੰਨਾ ਹਿੱਸਾ ਵਰਤਣਾ। ਲਓ ਜੀ, ਤੇ ਜੋੜ ਥੋੜ੍ਹਾ ਘਟੂਗਾ, ਆਪਾਂ ਹੋਰ ਲਾ ਲੈਂਦੇ ਹਾਂ। ਲਓ ਜੀ, ਜਿਨ੍ਹਾਂ ਦੇ ਆਪਾਂ ਲਾਈਨਿੰਗ ਨਹੀਂ ਲਾਉਣੀ ਹੁੰਦੀ ਉਹਨਾਂ ਦੇ ਪਹਿਲਾਂ ਛਾਂਟ ਤੁਸੀਂ ਪਾ ਸਕਦੇ ਹੋ। ਦੋ ਲੜ ਚੱਕ ਕੇ ਲਗਭਗ ਅੱਧਾ ਇੰਚ ਇੱਥੇ ਆ ਕੇ ਬਸ ਖਤਮ ਕਰਨਾ ਇਹਨੂੰ, ਠੀਕ ਆ। ਸਾਰਾ ਆਪਣਾ ਕੱਟਿਆ ਗਿਆ। ਦੁਬਾਰੇ ਫਿਰ ਇੱਕ ਵਾਰੀ ਦੱਸਦੇ ਹਾਂ ਵੀ ਬਾਂਹ ਵਾਲਾ ਮੋਢਾ ਥੱਲੇ ਰੱਖਣਾ, ਠੀਕ ਹੈ, ਕੁੜਤੀ ਵਾਲਾ ਮੋਢਾ ਉੱਪਰ ਰੱਖਣਾ। ਹਲਕਾ ਜਿਹਾ ਇਹਨੂੰ ਛੋਟਾ ਰਹਿਣ ਦਿਆ ਕਰੋ ਇੱਧਰਲੇ ਪਾਸੇ ਨੂੰ ਕੁੜਤੀ ਵਾਲੇ ਨੂੰ, ਤਾਂ ਕਿ ਬਾਂਹ ਢਿੱਲੀ ਛੱਡ ਕੇ ਆਪਾਂ ਚੜ੍ਹਾ ਕੇ, ਜਦੋਂ ਬਾਂਹ ਆਪਾਂ ਢਿੱਲੀ ਛੱਡ ਕੇ ਚੜਾਵਾਂਗੇ ਫਿਰ ਸਫਾਈ ਆਊਗੀ। ਜੇ ਬਾਂਹ ਨੂੰ ਮਾੜਾ ਜਿਹਾ ਆਪਾਂ ਖਿੱਚ ਲਿਆ ਤਾਂ ਇੱਥੇ ਬਹੁਤ ਜ਼ਿਆਦਾ ਵਲ ਪੈਣਗੇ, ਹਨਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਜਿਹੜੀਆਂ ਭੈਣਾਂ ਕੱਪੜੇ ਨਵਾਂ ਨਵਾਂ ਸਿੱਖਦੀਆਂ। ਪੁਰਾਣੀਆਂ ਭੈਣਾਂ ਨੂੰ ਪਤਾ ਹੁੰਦਾ ਜਿਨ੍ਹਾਂ ਨੇ ਕਿਸੇ ਕੋਲੇ ਲਾਏ ਹੁੰਦੇ 6-7 ਮਹੀਨੇ, ਜਿਹੜੀਆਂ ਭੈਣਾਂ ਨਵੀਆਂ ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਬਾਂਹ ਉੱਪਰ ਰੱਖਣੀ ਹੈ ਕਿ ਕੁੜਤੀ ਉੱਪਰ ਰੱਖਣੀ ਹੈ ਨਾ। ਤਾਂ ਬਾਂਹ ਨੂੰ ਹਮੇਸ਼ਾ ਨੀਚੇ, ਕੁੜਤੀ ਨੂੰ ਉੱਪਰ, ਤੇ ਬਾਂਹ ਵਾਲੇ ਕੱਪੜੇ ਨੂੰ ਥੋੜ੍ਹਾ ਥੋੜ੍ਹਾ ਢਿੱਲਾ ਛੱਡ ਕੇ ਚੜਾਇਆ ਕਰੋ ਸਾਰੇ ਹੀ, ਠੀਕ ਆ। ਇਹ ਨਹੀਂ ਹੈ ਵੀ ਕਿਤੇ ਆਪਾਂ ਖਿੱਚ ਲਿਆ ਕਿਤੇ ਢਿੱਲਾ ਛੱਡਤਾ।
ਬਾਕੀ ਜੇ ਕਿਸੇ ਚੀਜ਼ ਦਾ ਨਹੀਂ ਪਤਾ ਲੱਗਦਾ, ਕਮੈਂਟ ਬਾਕਸ ਦੇ ਵਿੱਚ ਆ ਕੇ ਕਮੈਂਟ ਕਰਕੇ ਮੈਨੂੰ ਤੁਸੀਂ ਦੱਸ ਦਿਆ ਕਰੋ, ਫਿਰ ਆਪਾਂ ਉਹੋ ਜਿਹਾ ਉਹਦਾ ਹੱਲ ਲੱਭਾਂਗੇ। ਠੀਕ ਹੈ ਜੀ, ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।